ਲਓ ਜੀ, ਮਾਰਨਿੰਗ ਟਾਈਮ ਆਪਣੀ ਆ ਗਈ ਕੌਫੀ।
ਕੌਫੀ।
ਉੱਠ ਗਏ ਜੀ? ਟਾਈਮ ਹੋ ਗਿਆ ਸੱਤ ਵਜੇ ਦਾ,
ਨਹੀਂ, ਮਿਲਕ ਦੁੱਧ।
ਸਾਢੇ ਸੱਤ ਦਾ ਟਾਈਮ ਹੋ ਗਿਆ। ਡੈਡੀ ਹੁਣੀ ਆਏ ਸਵੇਰੇ ਸਵੇਰੇ, ਮੈਂ ਪਾਣੀ ਪੂਣੀ ਪਾਤਾ ਵਾ, ਉੱਧਰ ਵੀ ਪਾਤਾ ਪਾਣੀ।
ਇਹ ਫਰਸ਼ ਪਤਾ ਨਹੀਂ ਟਿਕਣਾ ਕਿ ਨਹੀਂ ਟਿਕਣਾ।
ਹੈਂ,
ਫਰਸ਼ ਪਤਾ ਨਹੀਂ, ਮੈਂ ਕਿਹਾ ਇਹ ਰਹਿਣਾ ਵੀ ਹੈ ਕਿ ਨਹੀਂ ਰਹਿਣਾ।
ਟਿਕੇਗਾ, ਟਿਕਣਾ ਕਿਉਂ ਨਹੀਂ, ਕੋਈ ਗੱਲ ਨੀ।
ਹਮ।
ਇੰਨੀ ਮਿਹਨਤ ਲਾਈ ਹੈ, ਟਿਕਣਾ ਚਾਹੂਗਾ।
ਮਿਹਨਤ ਤੇ ਬੜੀ ਕੀਤੀ ਸੀ। ਕੱਲ ਸਾਰਾ ਦਿਨ ਇਹਨਾਂ ਦਾ ਲੰਘ ਗਿਆ ਫਰਸ਼ ਪਾਉਂਦੇ ਹੀ।
ਮਿਹਨਤ ਬੜੀ ਕੀਤੀ ਹੈ, ਇਹ ਵੀ ਦੋ ਏਦਾਂ ਨਾ ਟਿਕੇ ਤੇ ਫਿਰ ਤੇ ਗੱਲ ਗਲਤ ਆ ਨਾ।
ਮਾੜੀ ਗੱਲ ਆ। ਤੇ ਜੇ ਆਪਾਂ ਮੈਟ ਵਿਛਾਉਂਦੇ ਤੇ ਉਹ ਫਿਰ ਮਹਿੰਗਾ ਹੁੰਦਾ ਸੀ ਰੂਮ ਦੇ ਵਿੱਚ ਤੇ ਸਾਰੇ।
ਉਹ ਲੋਬੀ ਦਾ ਹੀ ਮਤਲਬ ਆ ਚੌਦਾਂ ਬਾਈ ਬਾਰਾਂ ਦੀ ਲੋਬੀ ਆ ਤੇ ਇਹਦੇ ਵਿੱਚ ਹੀ ਮਤਲਬ ਆਉਣ ਡਿਆ ਸੀ ਉਹ ਪੈਂਤੀ ਸੌ ਦਾ। ਮੈਂ ਹਿਸਾਬ ਲਾਉਣ ਡਿਆ ਸੀ, ਸੋਲਾਂ ਰੁਪਏ ਦੇ ਸਕੁਅਰ ਫੁੱਟ ਦੇ ਹਿਸਾਬ ਨਾਲ ਲਾਉਂਦੇ ਆ ਤੇ ਪੈਂਤੀ ਸੌ ਦਾ ਆਉਣ ਡਿਆ ਸੀ। ਤੇ ਬਾਕੀ ਤੁਹਾਨੂੰ ਪਤਾ ਉਹ ਮਹਿੰਗਾ ਪੈ ਜਾਣਾ ਇਹ, ਜਿੰਨੇ ਦਾ ਉਹ ਪੈਣਾ ਉਹਨੇ ਦੀਆਂ ਟਾਈਲਾਂ ਟੂਲਾਂ ਵੀ ਆ ਜਾਂਦੀਆਂ ਤਕਰੀਬਨ, ਹਨਾ। ਇਹ ਤੋਂ ਬਿਹਤਰ ਵਾ ਟਾਈਲਾਂ ਥੋੜ੍ਹੀਆਂ ਹਟ ਕੇ ਲਵਾਂਗੇ ਛੇ ਕੁ ਮਹੀਨੇ ਰੁਕ ਕੇ। ਤੇ ਫਿਲਹਾਲ ਮੈਂ ਕਿਹਾ ਚਲੋ ਟਾਈਮ ਪਾਰ ਕਰ ਲੈਂਦੇ ਹਾਂ। ਆ ਜਾਓ ਫਿਰ ਕੌਫੀ ਪੀ ਲਓ।
ਇਹ ਤੇ ਫਿਰ ਕਿੰਨਾ ਖਰਚਾ ਆ ਗਿਆ ਮੇਰੇ ਉੱਤੇ ਸਾਰੇ ਬੋਰਿਆਂ ਦਾ?
ਇਹ ਤੇ ਆਏਗਾ ਦੋ ਹਜ਼ਾਰ, ਦੋ ਢਾਈ ਆ ਜੂ, ਦੋ ਢਾਈ ਹਜ਼ਾਰ।
ਹਮ।
ਸੀਮੈਂਟ ਹੀ ਪੈਣ ਡਿਆ ਇਕੱਲਾ ਹੀ।
ਆਹੋ ਇਹ ਤੇ ਹੈਗਾ।
ਕੌਫੀ ਪੀਓ ਚੁੱਪ ਕਰਕੇ। ਉਹ ਭਾਲੂ ਨੂੰ ਕਿੱਥੇ ਲੰਮੇ ਪਾਇਆ ਡੱਬੇ 'ਚ।
ਉਹ ਵਿਚਾਰਾ ਤਰਲੇ ਲੈਣ ਡਿਆ, ਆਂਦਾ ਮੈਂ ਘੱਟੇ 'ਚ ਪਿਆ ਲੰਮੇ।
ਹਮ, ਲਓ ਜੀ ਸਵੇਰ ਦਾ ਨਾਸ਼ਤਾ। ਆ ਜਾਓ ਫਿਰ ਕਰ ਲਓ ਨਾਸ਼ਤਾ ਤੁਸੀਂ ਵੀ। ਲੈ ਵੀ ਹੁਣ ਵੀਰ ਪਾਰਸਲ ਦੇ ਕੇ ਗਿਆ। ਇਹ ਪਤਾ ਨਹੀਂ ਕਿੰਨੇ ਭੇਜੇ ਇਹ ਆਪਾਂ ਨੂੰ ਹੁਣ ਪਤਾ ਨਹੀਂ ਬਿਲਕੁਲ। ਹਾਂਜੀ ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਮੈਂ ਜਾ ਰਿਹਾ ਹਾਂ ਸ਼ਹਿਰ ਨੂੰ ਥੋੜ੍ਹਾ ਕਚਹਿਰੀ ਕੰਮ ਦੀਪ ਦੇ ਨਾਲ, ਤੇ ਗੇਟ ਬੰਦ ਕਰ ਲਿਓ ਚੰਗਾ।
ਤੁਸੀਂ ਸਟੈਂਡ ਚੁੱਕ ਲਓ।
ਸਟੈਂਡ ਤੇ ਚੁੱਕ ਹੀ ਲੈਣਾ ਵਾ, ਲਾਈਟ ਦੇਣੇ ਜਗਾਈ। ਚੱਲ
ਮੋਟਰਸਾਈਕਲ ਕਿੱਧਰ ਨੂੰ ਮੋੜਨਾ ਜੀ?
ਕਦੋਂ ਨੂੰ ਮੋੜਾਂ ਮੈਂ? ਪੌੜੀਆਂ ਨਾਲ ਚੜਾ ਦਾਂ ਤਾਂ।
ਆਉਣ ਨੂੰ ਜਾਓ ਤੇ ਆਉਣ ਨੂੰ ਜਾਓ।
ਆਪਾਂ ਆ ਚੁੱਕੇ ਹਾਂ ਕਚਹਿਰੀ 'ਚ, ਆ ਗਏ ਹਾਂ, ਕਚਹਿਰੀਆਂ ਹੋ ਕੇ ਆ ਗਏ ਹਾਂ। ਦੀਪ ਵੀ ਨਾਲ ਵਾ, ਲਈਏ ਸਮਾਨ ਜਿਹਾ। ਇੱਥੇ ਸਮੈਕਾ ਖੜਦੇ ਹਾਂ ਦੋ ਸ਼ੀਟਾਂ, ਮੈਂ ਕਿਹਾ ਚੱਲ ਅਸੀਂ ਬੈਠੇ ਹਾਂ ਆਫਿਸ ਵਿੱਚ, ਸ਼ੀਟਾਂ ਲੈ ਕੇ ਜਾਣੀਆਂ ਵਧੀਆ ਜੀ, ਅੱਜ ਕੱਲ੍ਹ ਥ੍ਰੀ ਡੀ ਚੱਲਣ ਡਈਆਂ।
ਮੇਰੇ ਸਾਢੇ ਸੱਤ। ਨਹੀਂ ਨਹੀਂ ਨਹੀਂ, ਉਹ ਨਹੀਂ, ਆਪਾਂ ਵੀਜ਼ਾ ਲਾਉਣ ਵਾਸਤੇ ਆਏ ਆ।
ਬੰਦੇ ਆਏ ਨਹੀਂ ਅਜੇ।
ਅਸੀਂ ਵੀਜ਼ਾ ਲਾਉਣ ਆਏ ਆ। ਆਹ ਵੇਖੋ, ਪੇਪਰ ਵੀ ਨਾਲ ਲੈ ਕੇ ਆਏ ਆ ਭਾਜੀ।
ਚਲੋ ਕੋਈ ਨੀ। ਹੂੰ
ਆਹ ਪੇਪਰ ਨਾਲ ਲੈ ਕੇ ਆਏ ਆ। ਹੂੰ।
ਮਾੜੀ ਮੋਟੀ ਨੁਕਰਾਂ ਨਕਰਾਂ ਹੋ ਜਾਣੇ ਸੈਂਟਰ ਚ ਹੋ ਜਾਣ ਐ ਨੂੰ ਐ ਨੂੰ ਕੋਈ ਮਾੜੀ ਮੋਟੀ ਚਲੋ ਆਹ ਗੰਡਾਸੀ ਐ।
ਲੈ ਵੀ ਆ ਆਹ ਸ਼ੀਟ ਲਾਈ ਆ ਵੈਸੇ ਆਪਾਂ। ਕਲਰ ਕਿੱਦਾਂ ਦਾ ਲੱਗਾ ਦੱਸ। ਗਰਮੀ ਬੜੀ ਆ ਬਾਹਰ, ਹੁਣੇ ਮੈਂ ਹੋ ਕੇ ਆਇਆ ਸ਼ਹਿਰੋਂ, ਥੋੜ੍ਹਾ ਕੰਮ ਸੀ ਕਚਹਿਰੀ ਤੇ ਉਹ ਕਰਕੇ ਆਏ ਆ। ਤੇ ਥੋੜ੍ਹਾ ਸਰਮੈਕੇ ਦੀਆਂ ਸ਼ੀਟਾਂ ਸ਼ੂਟਾਂ ਵੀ ਲੈਣੀਆਂ ਰਸੋਈ ਵਾਸਤੇ, ਤੇ ਉਹ ਵੀ ਲੈ ਕੇ ਆਏ, ਪਲਾਈ ਵਗੈਰਾ ਲੈ ਕੇ ਆਏ ਥੋੜ੍ਹਾ ਜਿਹਾ, ਉਹ ਜੇ ਆਉਣਾ ਵਾ। ਆਪਾਂ ਪਹੁੰਚ ਗਏ ਘਰ। ਆਹ ਤੁਹਾਨੂੰ ਪਾਰਸਲ ਦੱਸਿਆ, ਜਿਹੜੇ ਪਾਰਸਲ ਆਏ ਆ, ਕੋਈ ਭੈਣ ਵਾ ਉਹਨੇ ਭੇਜੇ ਆ, ਮਤਲਬ ਤੇ ਉਹਨਾਂ ਮਤਲਬ ਇਹ ਔਡਰ ਤੇ ਐਮਾਜ਼ੋਨ ਤੋਂ ਕੀਤੇ ਆ, ਪਰ ਪੇਮੈਂਟ ਵਗੈਰਾ ਉਹਨਾਂ ਨੇ ਭੇਜੀ ਵਗੈਰਾ ਜੋ ਵੀ ਉਹਨਾਂ ਕੀਤਾ ਸਾਰਾ। ਅਤੇ ਗਿਫਟ ਭੇਜੇ ਆ, ਦੇਖਦੇ ਹਾਂ ਕੀ ਆ ਗਿਫਟਾਂ ਦੇ ਵਿੱਚ। ਅਤੇ ਉਹਨਾਂ ਨੇ ਨਾ ਸਾਨੂੰ ਫੋਨ ਕੀਤਾ ਸੀ, ਮਤਲਬ ਤੁਹਾਨੂੰ ਦੱਸਿਆ ਨਾ ਸਾਡੇ ਪਾਰਸਲ ਆਏ, ਉਸ ਤੋਂ ਬਾਅਦ ਅੱਧਾ ਘੰਟਾ ਬਾਅਦ ਸਾਨੂੰ ਫੋਨ ਆ ਗਿਆ ਸੀ। ਅਤੇ ਉਹ ਕਹਿੰਦੀ ਵੀਰ ਤੁਹਾਨੂੰ ਪਾਰਸਲ ਮਿਲ ਗਏ ਨੇ। ਅਤੇ ਬਾਅਦ 'ਚ ਉਹਨੂੰ ਪਤਾ ਲੱਗਾ ਕਿ ਫਿਰ ਉਹਨੂੰ ਦੱਸਿਆ ਕਿੱਦਾਂ ਕਰਕੇ। ਉਹਨਾਂ ਨੇ ਆਪਣਾ ਨਾਂ ਨਹੀਂ ਦੱਸਿਆ, ਕਹਿੰਦੇ ਸਾਡਾ ਨਾਂ ਨਾ ਲਿਓ ਪਾਰਸਲ ਦੇ ਵਿੱਚ, ਨਾ ਸਾਡਾ ਨਾਂ ਲਿਓ ਨਾ ਲਓ। ਵੈਸੇ ਮਨਾ ਕੀਤਾ, ਚਲੋ ਕੋਈ ਨਹੀਂ। ਇੰਨਾ ਪਿਆਰ ਦੇਣ ਵਾਸਤੇ ਬਹੁਤ ਧੰਨਵਾਦ ਤੇਰਾ ਭੈਣੇ, thank you. ਉਹਨੇ ਖਾਸ ਕਰਕੇ ਕਿਰਨ ਵਾਸਤੇ ਭੇਜੇ ਨੇ ਉਹ ਗਿਫਟ ਜਿਹੜੇ ਆ, ਹੈਂ।
ਮੇਰੇ ਵਾਲੇ ਮੇਰੇ ਵੱਲੋਂ ਭੈਣ ਨੂੰ thank you, ਧੰਨਵਾਦ।
ਬਹੁਤ ਜ਼ਿਆਦਾ ਪਿਆਰ ਕੇ ਮਤਲਬ ਭੈਣਾਂ ਇੰਨਾ ਪਿਆਰ ਕਰਦੀਆਂ, ਗਿਫਟ ਭੇਜਿਆ, ਚਲੋ ਜਿੰਦੇ ਰਹਿਣ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵੈਸੇ ਨਾਂ ਉਹਨਾਂ ਨੂੰ ਦੱਸਣ ਦਾ ਇੱਕ ਮੈਂ ਤੁਹਾਨੂੰ ਫੇਰ ਦੱਸਦਾ, ਉਹ ਭੈਣ ਨੇ ਆਪਣਾ ਨਾਂ ਦੱਸਣ ਵੱਲੋਂ ਉਹ ਕਹਿੰਦੇ ਨਾ ਸਾਡਾ, ਉਹ ਆਂਦੇ ਸੀ ਕਿ ਸਾਡਾ ਵਲੋਗ ਦੇ ਵਿੱਚ ਜ਼ਿਕਰ ਵੀ ਨਾ ਕਰਿਓ, ਪਰ ਇਹ ਵਾ ਕਿ ਜ਼ਿਕਰ ਆਪਾਂ ਤਾਂ ਨਹੀਂ ਕੀਤਾ, ਨਾ ਨਾਂ ਲਿਆ।
ਬਸ ਇੱਦਾਂ ਕਹਿ ਦੋ ਕਿ ਭੈਣ ਨੇ ਇੱਕ ਨੇ ਗਿਫਟ ਭੇਜਿਆ ਆ ਤੇ ਬਹੁਤ ਹੀ ਪਿਆਰ, ਮਤਲਬ ਕਈ ਚਲੋ ਪਿਆਰ ਵੀ ਕਰਨ ਵਾਲੇ ਵੀਰ ਭੈਣਾਂ ਬਹੁਤ ਪਿਆਰ ਕਰਦੇ
ਭੈਣ ਨੇ ਗਿਫਟ ਭੇਜਿਆ, ਬਸ ਇੰਨਾ ਆਪਾਂ ਕਹਿ ਸਕਦੇ ਹਾਂ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਪਿਆਰ ਕਰਨ ਵਾਲੀ, ਮਤਲਬ ਜੀਂਦੇ ਰਹਿਣ ਵਿਚਾਰੇ, ਚਲੋ
ਜੀਂਦੇ ਰਹਿਣ, ਲੰਮੀਆਂ ਉਮਰਾਂ ਕਰੇ ਪਰਮਾਤਮਾ।
ਬ ਕਾਰੋਬਾਰਾਂ 'ਚ ਵਾਧੇ ਪਾਵੇ। ਅਤੇ ਬਾਕੀ ਆ ਗਿਫਟ ਆਪਾਂ ਓਪਨ ਕਰਕੇ ਦੇਖਦੇ ਹਾਂ। ਅਤੇ ਜੇ ਭੈਣ ਨੂੰ ਗੁੱਸਾ ਲੱਗਾ ਵੈਸੇ ਭੈਣੇ ਤੇਰਾ ਨਾਂ ਆਪਾਂ ਨਹੀਂ ਲਿਆ, ਵੈਸੇ ਤੂੰ ਦੱਸਿਆ ਸੀ ਕਿ ਵਲੋਗ 'ਚ ਨਾਂ ਮੇਰਾ ਨਾਂ ਨਾ ਲਿਓ ਕੁਛ ਨਾ, ਪਰ ਆਪਾਂ ਆਪਾਂ ਤੇਰਾ ਨਾਂ ਨਹੀਂ ਲਿਆ, ਫਿਰ ਵੀ ਦੱਸ ਭੇਜੇ ਆ, ਠੀਕ ਹੈ ਨਾ।
ਇਹ ਵੀ
ਧੰਨਵਾਦ ਤੁਹਾਡਾ ਬਹੁਤ ਜ਼ਿਆਦਾ। ਹਾਂਜੀ, ਇਹਨੂੰ ਕਰੋ ਓਪਨ।
ਜ਼ਰੂਰ ਕਰਦੀ।
ਇਹ ਭੇਜਿਆ ਭੈਣ ਨੇ, ਵੈਸੇ ਚਲੋ ਜਿੱਥੇ ਵੀ ਰਹਿੰਦੀ ਹੈ ਭੈਣ ਜੀਂਦੀ ਵਸਦੀ ਰਹੇ। ਕਰੋ ਓਪਨ,
ਪਹਿਲਾਂ ਛੋਟਾ ਕਰਕੇ ਦੇਖਦੇ
ਕਰੋ ਕਰੋ ਓਪਨ ਕਰੋ। ਤਿੰਨ ਪਾਰਸਲ ਆਏ ਨੇ ਤੇ ਪਹਿਲਾਂ ਓਪਨ ਕਰਕੇ ਦੇਖ ਰਹੇ ਹਾਂ।
ਹਾਂ। ਇਹ ਲਿਪਸਟਿਕ ਲੱਗਦੀਆਂ ਮੇਰੀਆਂ ਲਿਪਸਟਿਕ।
ਹੈਂ, ਪਤਾ ਨਹੀਂ ਕੀ ਚੀਜ਼ ਹੋਏ, ਪਤਾ ਨਹੀਂ ਕੀ ਚੀਜ਼ ਹੋਏ।
ਕੋਈ ਲਾਈਨਰ ਕੋਈ ਹੋਣਾ। ਆਹੋ, ਲਾਈਨਰ ਆਈਜ਼ ਆਈਜ਼ ਵਾਸਤੇ ਲਾਈਨਰ।
ਅੱਛਾ ਚਲੋ ਦੋ ਕਲਰ ਭੇਜੇ ਨੇ, thank you ਇਹਦੇ ਵਾਸਤੇ ਬਹੁਤ ਜ਼ਿਆਦਾ ਧੰਨਵਾਦ।
Thank you ਬਹੁਤ ਜ਼ਿਆਦਾ।
ਜੋ ਵੀ ਆ ਲੇਡੀਜ਼ ਦਾ ਸਮਾਨ ਹੀ ਭੇਜਿਆ ਉਹਨੇ, ਵੈਸੇ ਲੱਗਦਾ ਇਹ ਇਹ 'ਚ ਪਤਾ ਨਹੀਂ ਕੀ, ਇਹ ਵੀ ਦੇਖ ਲਈ ਖੋਲ ਖੋਲ ਕੇ।
ਇਹ ਵੀ ਖੋਲ ਕੇ ਦੇਖ।
ਇਹਨੂੰ ਵੀ ਕਰੋ ਓਪਨ ਹੁਣ।
ਵੀ ਹੋ ਗਿਆ ਵਾ।
ਖੁਸ਼ ਹੁੰਦਾ ਕਿ ਮੇਰੇ ਵਾਸਤੇ ਗਿਫਟ ਆ ਗਏ ਹਨਾ।
ਹਮ।
ਇਹ ਕੀ ਆ? ਚਲੋ ਤੁਹਾਡੇ ਵਾਸਤੇ ਜੋ ਵੀ ਆਇਆ ਹਨਾ। ਇੱਕ ਆਹ ਆਇਆ, ਇੱਕ ਆਹ ਪ੍ਰੋਡਕਟ ਜਿਹਾ ਆਇਆ, ਇਹਦਾ ਹੁਣ ਪਤਾ ਨਹੀਂ ਆਪਾਂ ਨੂੰ ਹਨਾ, ਇਹ ਕਿਰਨ ਨੂੰ ਪਤਾ ਹੋਣਾ। ਚਲੋ ਇਹ ਵੀ ਰੱਖ ਦਿਓ, ਇਹਨੂੰ ਕਰੋ ਓਪਨ। ਤੇ ਆ ਲੈ ਵੀ ਸਿਰ ਆਹ ਤੇ ਬੇਬੀ ਵਾਸਤੇ ਭੇਜਿਆ ਨਾ ਲੱਗਦਾ ਹਨਾ ਕੁਛ।
ਹਮ। ਬੇਬੀ ਵਾਸਤੇ ਭੇਜਿਆ।
ਆਹ ਗਿਫਟ ਭੇਜਿਆ ਕਿਸੇ ਨੇ।
ਹਾਂ, ਸੋਕਸ ਆ।
ਧੰਨਵਾਦ ਬਹੁਤ ਜ਼ਿਆਦਾ ਹੈ, ਜੀਂਦੇ ਰਹੋ, ਪਰਮਾਤਮਾ ਚੜ੍ਹਦੀ ਕਲਾ ਕਰੇ।
ਬਹੁਤ ਸੋਹਣਾ, ਬਹੁਤ ਵਧੀਆ ਗਿਫਟ ਆ ਜੀ ਆ ਬੇਬੀ ਬੇਬੀ ਵਾਸਤੇ।
ਚਲੋ ਜੀ, ਬਹੁਤ ਧੰਨਵਾਦ। ਪਿਆਰ ਕਰਨ ਵਾਲੇ ਵੀ ਜੀਂਦੇ ਰਹਿਣ ਤੇ ਬਾਕੀ ਚਲੋ ਨਫ਼ਰਤ ਕਰਨ ਵਾਲੇ ਵੀ ਜੀਂਦੇ ਰਹਿਣ। ਕਿਉਂ ਜੀ?
ਹਮ।
ਦਿਲੋਂ ਧੰਨਵਾਦ ਆ। ਓਪਨ ਕਰਨਾ ਇਹਨੂੰ?
ਮੈਂ ਵੇਖੀਏ ਤੇ ਸਹੀ।
ਵੇਖਣਾ ਕਿ ਉਤੋਂ ਦਿਖਣ ਤੇ ਡਿਆ ਯਾਰ।
ਖੋਲ ਕੇ ਵੇਖੀਏ।
ਲੈ ਦੱਸ, ਸਾਰਾ ਖਲਾਰਾ ਜਿਹਾ ਪਾ ਲੈਣਾ ਹੁਣ ਤੂੰ ਯਾਰ, ਸਾਰਾ ਖਲਾਰਾ ਜਿਹਾ ਪਾ ਦੇਣਾ ਤੂੰ।
ਕਿੰਨੇ ਸੋਹਣੇ, ਕਿੰਨੇ ਸੋਹਣੇ ਆ।
ਹੂੰ
ਆ ਸੋਕਸ ਆ।
ਇੱਕ ਇੱਕ ਸੈੱਟ ਆ ਨਾ ਮੇਰੇ ਖਿਆਲ ਨਾਲ ਨਾ, ਪੂਰਾ ਪੂਰਾ ਸੈੱਟ ਹੀ, ਤਿੰਨ ਸੈੱਟ ਵਾ ਨਾ।
ਹਮ।
ਆ ਗਈ ਆ।
ਤੇ ਹੈਂਕੀ ਉਹ ਸਾਫ਼ ਕਰਨ ਵਾਸਤੇ, ਫੇਸ ਫੇਸ ਦਾ ਫੇਸ।
ਚਲੋ
ਆਹ ਕੀ?
ਇਹ ਵੀ ਸੈੱਟ ਹੀ ਆ ਕੋਈ, ਜਰਾਬਾਂ ਵਾਂ ਨਾਲ ਹੀ ਯਾਰ।
ਆ ਆ ਲੱਗਦਾ ਕੈਪ ਆ ਤੇ ਆ ਉਹ ਆ ਸੋਕਸ।
ਹੂੰ, thank you ਜੀ। ਚਲੋ ਕਰ ਦਿਓ ਇਹਨੂੰ ਬੰਦ ਹੁਣ। ਚਲ
ਮੇਰੇ ਵੱਲੋਂ ਦੀਦੀ ਦਾ ਧੰਨਵਾਦ ਬਹੁਤ, ਜਿਹੜੇ ਜਿਹੜੇ ਇੰਨਾ ਪਿਆਰ ਕਰਦੇ ਆ।
ਇੱਕ ਵਾਰੀ ਪਾਣੀ ਲਾਤਾ ਸੀ ਸਵੇਰੇ ਤੇ ਮੈਂ ਕਿਹਾ ਚਲੋ ਹੁਣ ਇੱਕ ਵਾਰੀ ਫਿਰ ਲਾ ਦਿੰਦੇ ਹਾਂ। ਇਹ ਸੁੱਕ ਸੁੱਕਦਾ ਬੜੀ ਛੇਤੀ ਜਾਣ ਡਿਆ ਪਾਣੀ। ਇੱਧਰ ਲਾਤਾ, ਇੱਧਰ ਲਾਉਣ ਵਾਲਾ ਬਾਕੀ ਹੈ ਜੇ ਫਿਲਹਾਲ। ਜਗ੍ਹਾ ਹੀ ਬੜੀ ਬਲੋਕ ਕੀਤੀ ਹੈ ਤੇ ਜਗ੍ਹਾ ਬੜੀ ਬਲੋਕ ਕੀਤੀ ਹੈ ਤੇ ਕਰਨਾ ਕੀ ਇੱਥੇ। ਅਖਬਾਰਾਂ ਤਾਂ ਸਹੀ ਤਾਂ ਸੁੱਕ ਜਾਂਦਾ। ਮੈਂ ਕਿਹਾ ਚੱਲ ਥੋੜ੍ਹਾ ਸੈੱਟ ਗਿੱਲਾ ਜਿਹਾ ਰਹੇਗਾ ਤੇ ਫਿਰ ਥੋੜ੍ਹਾ ਠੀਕ ਹੋ ਜਾਏਗਾ।
ਆ ਜਾਓ, ਫਰੂਟ ਖਾ ਲਓ। ਆਵਾਜ਼ ਨਹੀਂ ਮਾਰੀ ਮੈਨੂੰ, ਵੇਖ ਲਾ ਤੂੰ। ਆਵਾਜ਼ ਮਾਰੀ ਤੇ ਆਪ ਹੀ ਖਾਈ ਜਾਣ ਡਈ।
ਮਾਰੀ ਨੀ।
ਮੈਂ ਆਇਆ ਸ਼ਹਿਰ, ਥੋੜਾ ਕੰਮ ਹੀ ਆਪਾਂ ਨੂੰ ਸ਼ਹਿਰ। ਮੈਂ ਕਿਹਾ ਚਲੋ ਕੁਛ, ਮੈਂ ਇੱਥੋਂ ਲੰਘ ਰਿਹਾ, ਮੈਂ ਕਿਹਾ ਚਲੋ ਪਾਪਾ ਦੀ ਦੁਕਾਨ ਤੋਂ ਚੱਲਦੇ ਹਾਂ, ਇੱਥੋਂ ਚੌਲ ਪਵਾ ਲਈਏ ਥੋੜੇ ਜਿਹੇ। ਮੈਂ ਕਿਹਾ ਚੱਲ ਸੌਦਾ ਮੁੱਕਿਆ ਥੋੜਾ, ਲੈ ਚੱਲਦੇ ਹਾਂ। ਪਾਪੇ ਕੰਡਾ ਵਾਲਾ ਇੱਧਰ ਕਰਕੇ ਲਾਇਆ, ਕੀ ਗੱਲ? ਆਹ ਕੰਡਾ ਇੱਕ ਉੱਧਰ ਇੱਕ ਲਾਗੇ ਲਾਗੇ ਹੈ ਨਾ।
ਇਹ ਇੱਥੇ ਫਿਰ
ਚਲੋ ਠੀਕ। ਲੈ ਵੀ ਹਨੇਰਾ ਆਪਾਂ ਨੂੰ ਹਨੇਰਾ ਕਾਫੀ ਹੋ ਗਿਆ ਜਾਂਦਿਆਂ ਨੂੰ ਵੇਖੋ। ਤੇ ਟਾਈਮ ਹੋ ਗਿਆ ਸਾਢੇ ਅੱਠ ਦਾ। ਲੈ ਵੀ ਆ ਡੱਬਾ ਲਿਆਂਦਾ ਵਾ। ਪਹੁੰਚ ਗਏ ਸੀ ਘਰ। ਆ ਡੱਬਾ ਵਿੱਚ ਪਾ ਦਈਏ ਚੌਲ, ਫੜੋ। ਹਾਂਜੀ, ਅੱਜ ਮੰਮੀ ਆਈ ਆ, ਦੀਪ ਹੁਣੀ ਗਏ ਆ ਅੰਮ੍ਰਿਤਸਰ।
ਪਾ ਦੋ ਚੌਲ।
ਲੈ ਵੀ ਅੱਜ ਯਾਰ ਟਰਬੋ ਚ, ਪਰ ਟਰਬੋ ਆਵਾਜ਼ ਬੜੀ ਕਰਦੀ ਸਾਡੀ। ਹਾਂ, ਉਸਤਾਦ ਆਪਣਾ ਲਾਗੇ ਗੁਆਂਢੀ, ਇਹ ਕਹਿੰਦਾ ਗੱਡੀ ਮੋੜਨ ਜਾਣਾ, ਪਰ ਮੋੜਨ ਵੀ ਗੱਡੀ ਇੱਕ ਕਿਲੋਮੀਟਰ ਕਹਿੰਦਾ ਜਾਣਾ ਵੇ। ਲਾਗੋਂ ਗੱਡੀ ਮੁੜ ਜਾਂਦੀ ਹੈ, ਪਰ ਉਦਾਂ ਹੀ ਨਾ
ਓਏ ਮੋੜ ਲੈਨੇ ਮੜੀ।
ਦੋ ਕਿਲੋਮੀਟਰ ਤੋਂ ਮੋੜ ਕੇ ਲਿਆਉਣੀ ਵਾਪਸ ਗੱਡੀ। ਇੱਧਰ ਗੇਟ ਲਾਤਾ ਇਹਨਾਂ ਨੇ, ਹੂੰ ਬਹੁਤ ਪਿਆਰੀਆਂ ਲਾਤੀਆਂ ਇਹਨਾਂ ਨੇ ਵੈਸੇ। ਆਹੋ ਓਕੇ।
ਤੁਸੀਂ ਕਹਿੰਦੇ ਲੋਕੀ ਨੀ ਕਹਿੰਦੇ, ਤੁਸੀਂ ਕਿਹਾ।
ਨਾ ਮੈਂ ਕਮੈਂਟ ਚ ਅਗਲੇ ਕਹਿਣ ਨਾ ਕਿ ਡਰੈਸ ਬਦਲਦੀ ਨਹੀਂ ਦੀਦੀ, ਕਿਰਨ ਡਰੈਸ ਨਹੀਂ ਬਦਲਦੀ। ਇਹਦੇ ਖੀਰਾ ਵੀ ਕੱਟ ਲਿਆ ਲੱਗ ਗਿਆ ਰਾਤ ਹੈ, ਖੀਰਾ ਵੀ ਕੱਟ ਲਿਆ। ਤੇ ਇੱਧਰ ਮੰਮੀ ਆਏ ਅੱਜ, ਦੀਪ ਨਹੀਂ ਗਏ ਅੰਮ੍ਰਿਤਸਰ, ਅੱਗੇ ਵੀ ਤੁਹਾਨੂੰ ਦੱਸਿਆ ਵਾ। ਮੈਂ ਕਿਹਾ ਚਲੋ ਮੰਮੀ ਡੈਡੀ ਵੀ ਗਏ ਅੰਮ੍ਰਿਤਸਰ ਤੇ ਮੰਮੀ ਉੱਥੇ ਇਕੱਲੀ, ਮੈਂ ਕਿਹਾ ਚਲੋ ਤੁਸੀਂ ਆ ਜਾਓ ਇੱਥੇ ਘਰ। ਆਹ ਵੇਖੋ ਜੀ, ਆਹ ਪਤੀਲਾ ਪੱਖੀ ਥੱਲੇ ਰੱਖ ਕੇ ਉੱਤੇ ਪਤੀਲਾ ਰੱਖਦਾ ਕਿਰਨ ਜੀ ਹੁੰਦੀ ਲੱਕੜ ਦੀ, ਕੜਵੰਜੀ ਕਹਿੰਦੇ ਲੱਕੜ ਦੀ ਹੈ ਨਾ, ਉਹ ਹੈ ਨਹੀਂ ਆਪਣੇ ਕੋਲ।
ਆਹ ਵੀਡੀਓ ਨੀ ਚੱਲਦੀ।
ਬਣਾ ਦੂੰਗਾ ਮੈਂ, ਕੋਈ ਨਹੀਂ। ਲੈ ਵੀ ਮੋਟਰਸਾਈਕਲ ਲੱਗਾ ਬਾਹਰ ਲਾਈ ਅੰਦਰ। ਟਾਈਮ ਹੋ ਗਿਆ ਸਾਢੇ ਦਸ ਦਾ। ਲੈ ਵੀ ਹੁਣ ਆਪਾਂ ਆਏ ਸੈਰ ਕਰਨ ਵਾਸਤੇ ਤੇ ਮੰਮੀ ਨੇ ਜਾਣਾ ਹੁਣ ਘਰ, ਦੀਪ ਆ ਰਿਹਾ ਲੈਣ ਵਾਸਤੇ। ਸਾਢੇ ਗਿਆਰਾਂ ਬਾਰਾਂ ਦਾ ਟਾਈਮ ਹੋ ਗਿਆ।
ਲਾਈਟਾਂ ਬੜੀਆਂ ਸੋਹਣੀਆਂ ਲੱਗੀਆਂ ਸੜਕ ਤੇ।
ਲਾਈਟਾਂ ਬਹੁਤ ਵਧੀਆ ਲਾਈਆਂ ਇਹਨਾਂ ਨੇ।
ਇੱਧਰ ਹੀ ਆਏ ਸੀ ਤੇ ਉਧਰ ਬੜਾ ਮਜ਼ਾ ਆਇਆ ਸਾਨੂੰ।
ਆ ਵੀ ਲਾਈਟਾਂ ਬਹੁਤ ਸੋਹਣੀਆਂ ਲਾਈਆਂ ਤੇ ਉਧਰ ਵੀ ਉਹਨਾਂ ਨੇ ਬਹੁਤ ਵਧੀਆ ਲਾਤੀਆਂ।
ਤੁਸੀਂ ਵੀ ਮੁੜ ਕੇ ਏਦਾਂ ਸੈਰ ਕਰਿਆ ਕਰਨੀ।
ਉਹ ਉਹ ਐਂਟਰੀ ਹੈ ਨਾ,
ਆਹ ਨਾ ਆਪਣਾ ਵੀ ਬਣ ਡਿਆ।
ਉਹੋ ਹੀ ਉਹੋ ਹੀ
ਆਹ ਇੱਕ ਕਮਰਾ ਇਹ ਜਿਹੜਾ ਪਿਆ। ਹੂੰ ਹਨਾ।
ਆ ਐਂਟਰੀ ਵਿੱਚ ਆ ਲਾਈਟਾਂ ਸ਼ਾਈਟਾਂ ਲਾਤੀਆਂ ਬੜੀ ਵਧੀਆ ਇਹਨਾਂ ਨੇ। ਆਹ ਜਗਦੀਆਂ ਜਗਦੀਆਂ ਬਜਦੀਆਂ।
ਆਹ ਉਹ ਦਫ਼ਤਰ ਜਿਹੜਾ।
ਆਹ ਮੇਰੇ ਖਿਆਲ ਥੱਲੇ ਥੱਲੇ ਚਾਹੇ ਅੰਡਰਗਰਾਉਂਡ ਹੋਣਗੀਆਂ, ਚਾਹੇ ਫਿਰ ਇਹਨਾਂ ਦਾ ਕੋਈ ਹੋਊਗਾ ਨਾ, ਕਿੱਦਾਂ ਜਗਦੀਆਂ ਹਨਾ।
ਲਾਈਟਾਂ ਬੜੀਆਂ ਸੋਹਣੀਆਂ ਹਨਾ।
ਬੜੀ ਵਧੀਆ ਜਗਣ ਡੀਆਂ ਨਾ ਲਾਈਟਾਂ, ਸੋਹਣੀਆਂ ਲੱਗਦੀਆਂ।
ਇਹ ਤਾਰ ਤੂਰ ਪਾਈ ਹੈ ਉਹ ਵਿੱਚ?
ਨਹੀਂ, ਇਦਾਂ ਇਦਾਂ ਹੀ ਜਗਦੀਆਂ।
ਅੱਛਾ ਅੱਛਾ।
ਉਹ ਗੇਟ ਗੂਟ ਵੀ ਲਾਤਾ ਉਹ ਦਫ਼ਤਰ ਦੇ ਵਿੱਚ ਉਹਨਾਂ ਨੇ, ਮੇਨ ਜਿਹੜਾ ਗੇਟ ਹੁਣ।
ਕਿੱਡੇ ਸੋਹਣੇ ਲੱਗ ਜਗਦੇ ਆ।
ਹੂੰ ਇਹਦੇ ਬੰਨੇ ਜਿਹੜਾ ਗੇਟ ਵਾ ਨਾ, ਇਹਦਾ ਜਿਹੜਾ ਰਾਹ ਵਾ, ਉਹਨੂੰ ਗੇਟ ਵੀ ਲਾਤਾ ਵਾ, ਰੁੱਖ ਰੱਖ ਵੀ ਲਾਏ ਵਧੀਆ ਤਰੀਕੇ ਦੇ। ਸਾਡੇ ਸ਼ਾਇਦ ਲਾਈਟਾਂ ਹੈਗੀਆਂ, ਉਹ ਬੰਦ ਬੁੰਦ ਹੀ ਕਰਤੀਆਂ ਉਹਨਾਂ ਨੇ।
ਇੱਧਰ ਤੇ ਲਾਈਟਾਂ ਵੀ।
ਹੂੰ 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 ਚਲੋ ਕੋਈ ਨਹੀਂ, ਕੁਰਸੀਆਂ ਕਰਸੀਆਂ ਬਹੁਤ ਲਾਈਆਂ ਇੱਧਰ ਹਨ।
ਸੜਕ ਜਾਂਦੀ ਬਾਹਰ ਨੂੰ ਜਿਹੜੀ ਹਨਾ, ਉਹੀ ਹੈ ਨਾ ਸੜਕ ਜਿਹੜੀ ਬਾਹਰ।
ਹੈਂ ਕਿੱਦਾਂ? ਆਹੋ, ਬਾਹਰ ਸੜਕ ਮਿਲ ਜਾਂਦੀ ਹੈ ਮੇਨ ਰੋਡ ਤੇ, ਉਹੀ ਹੈਗੇ। ਲਾਈਟਾਂ ਬਹੁਤ ਸੋਹਣੀਆਂ ਲੱਗਦੀਆਂ, ਹੋਰ ਗੱਲਾਂ ਦੀ ਗੱਲਾਂ। ਲੈ ਵੀ ਆਪਾਂ ਬੈਠੇ ਹਾਂ ਵੱਖਰੀ ਕੁਰਸੀ ਤੇ, ਕਿਰਨ ਬੈਠੀ ਆ ਉਹ, ਕਿਰਨ ਤੇ ਮੰਮੀ ਹੁਣੀ ਉਹ ਬੈਠੀਆਂ ਦੋਵੇਂ। ਦੀਪ ਆਇਆ ਵਿਚਾਰਾ ਅੰਮ੍ਰਿਤਸਰੋਂ ਅੱਧੀ ਰਾਤ, ਮੰਮੀ ਹੁਣੀ ਚੱਲ ਗਏ। ਲਾਈਟਾਂ ਸ਼ਾਈਟਾਂ ਹੋ ਗਈਆਂ ਬੰਦ, ਸਾਰੇ ਸੌਂ ਗਏ। ਚਲੋ ਠੀਕ ਆ ਫਿਰ, ਧਿਆਨ ਨਾਲ ਜਾਇਓ। ਲੈ ਵੀ ਸੌਣ ਲੱਗੇ, ਮੈਂ ਕਿਹਾ ਇੱਕ ਵਾਰੀ ਪਾਣੀ ਹੋਰ ਪਾ ਦਈਏ ਇਹਨੂੰ, ਫਿਰ ਮੁੜ ਕੇ ਫਿਰ ਥੋੜ੍ਹਾ ਇੱਕ ਵਾਰੀ ਸਵੇਰੇ ਪਾਤਾ ਸੀ, ਮੈਂ ਕਿਹਾ ਚੱਲ ਹੁਣ ਇੱਕ ਵਾਰੀ ਹੁਣ ਪਾ ਦਿੰਦੇ ਹਾਂ। ਫਿਰ ਮੁੜ ਕੇ ਮੈਂ ਕਿਹਾ ਫਿਰ ਚੱਲ ਇੱਕ ਅੱਧਾ ਦਿਨ ਹੀ ਪਾਉਣਾ ਵਾ, ਸਵੇਰੇ ਵੇਖ ਮੁੜ ਕੇ ਫਿਰ ਸਵੇਰੇ ਪਾ ਦਾਂਗੇ। ਜਿੰਨਾ ਟਾਈਮ ਲੰਘ ਜਾਊ ਉਨਾ ਸਹੀ। ਆਪਣੇ ਨਾਲ ਤੇ ਆਪਾਂ ਫੁੱਲ ਕਰਨ ਡਏ ਹਾਂ, ਬਾਕੀ ਜੋ ਹੋਊ ਦੇਖਿਆ ਜਾਊ। ਚਲੋ ਮੈਂ ਹੁਣ ਕੂਲਰ 'ਚ ਵੀ ਪਾਣੀ ਪਾ ਦਈਏ, ਇਹ ਵੀ ਰਹਿੰਦਾ ਰਹਿ ਹੀ ਜਾਣਾ ਕੰਮ। ਹਾਂਜੀ, ਤੇ ਬਾਕੀ ਚੱਲ ਗਏ ਨੇ ਸਾਰੇ ਘਰੋਂ ਘਰੀ, ਕੋਈ ਗੱਲ ਨਹੀਂ। ਕਹਿੰਦਾ ਥੋੜ੍ਹੀ ਜਿਹੀ ਇਮੋਸ਼ਨਲ ਹੋ ਜਾਂਦੀ, ਕੋਈ ਗੱਲ ਨਹੀਂ ਕਿ ਇਸ ਮਤਲਬ ਕਿ ਚਲੋ ਨਹੀਂ ਕੋਈ ਆਉਂਦਾ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ, ਮੈਂ ਤੇਰੇ ਨਾਲ ਹਾਂ। ਚਾਹ ਬਣਾਉਂਦੇ ਆਪਾਂ, ਪੀਂਦੇ ਕਾੜੀ ਕਰਾਰੀ ਜਿਹੀ ਬਣਾ ਕੇ ਹੁਣ। ਜੀ ਟਾਈਮ ਹੋ ਗਿਆ ਵੇਖੋ ਜੀ, ਪੌਣੇ ਬਾਰਾਂ ਵੱਜ ਚੁੱਕੇ ਇੱਥੇ ਹੈਂ। ਚਾਹ ਬਣਾਉਂਦੇ ਆਪਾਂ ਹੈਂ, ਥੋੜ੍ਹੀ ਨਾਲੇ ਕਹਿੰਦਾ ਥੋੜ੍ਹਾ ਮੂਡ ਸਹੀ ਹੋਊਗਾ ਹੈਂ। ਟੈਨਸ਼ਨ ਨਹੀਂ ਲੈਣੀ ਟੈਨਸ਼ਨ, ਮੈਂ ਤੇਰੇ ਨਾਲ ਵਾਂ, ਘਬਰਾਉਣਾ ਹੀ ਨਹੀਂ ਕਿਸੇ ਗੱਲ ਦਾ। ਮੈਂ ਆ ਪਾਣੀ ਪਾ ਤਾ ਕੂਲਰ 'ਚ, ਬਸ ਲਾਈਏ ਤੇ ਸੋਈਏ ਹੁਣ ਬਸ ਹੈਂ। ਚਾਹ ਪੀ ਲਈਏ ਇੱਕ ਵਾਰੀ ਹੈਂ। ਤੇ ਬਾਕੀ ਮੈਂ ਪਾਣੀ ਲਾ ਤਾ ਇੱਕ ਵਾਰੀ ਸਾਰੇ, ਤੇ ਸਵੇਰੇ ਆਪਾਂ ਉਹ ਬਕਸੇ ਠੋਕ ਦੇਣੇ ਕਿਚਨ ਦੇ, ਤੇ ਵੀਰ ਆਊਗਾ ਸਵੇਰੇ ਇੱਕ ਹੋਰ ਨਾਲ, ਤੇ ਬਾਕੀ ਮਿਲਦੇ ਆ ਫਿਰ। ਚਾਹ ਹੁਣ ਬਣਾ ਲਈਏ ਹਾਂ। ਮਿੱਤਰੋ, ਚਾਹ ਬਣਾਉਂਦੇ ਬਣਾਉਂਦੇ ਆਈਡੀਆ ਚੇਂਜ ਹੋ ਗਿਆ ਥੋੜ੍ਹਾ, ਤੇ ਕਹਿੰਦੇ ਕਹਿੰਦੀ ਮੈਂ ਚਾਹ ਨਹੀਂ ਪੀਣੀ। ਮੈਂ ਕਿਹਾ ਚਲੋ ਫਿਰ ਜੇ ਇਹਨੇ ਨਹੀਂ ਪੀਣੀ ਤਾਂ ਅਸੀਂ ਵੀ ਫਿਰ ਦੁੱਧ ਹੀ ਪੀਵਾਂਗੇ। ਚਲੋ ਉਹ ਵੈਰੀ ਗੁੱਡ। ਉਹ ਆਹ ਪਤੀਲੇ ਦਾ ਨਾ ਆਹ ਹੈਂਡਲ ਜਿਹਾ ਥੋੜ੍ਹਾ, ਇਹ ਥੋੜ੍ਹਾ ਹੈਵੀ ਹੈਵੀ ਇਹ ਥੋੜ੍ਹਾ ਹੈਵੀ ਡਿੱਗ ਪੈਂਦਾ ਇੱਥੋਂ।
ਡੇਗਣਾ ਰਾਤ ਨੂੰ ਹੁੰਦਾ, ਟੇਢਾ ਕਰਕੇ ਰੱਖ।
ਹਾਂ ਚਲੋ ਹਾਂਜੀ, ਕੂਲਰ ਤਾਂ ਲੱਗਣਾ ਵਾ ਜੇ ਦੁੱਧ ਪੀਏਂਗੀ ਸਾਰਾ
ਕਿੰਨਾ ਕੁ ਵਿਖਾਓ, ਹੇਠਾਂ ਕਰੋ ਹੋਰ ਥੋੜ੍ਹੀ।
ਥੋੜ੍ਹਾ।
ਮੈਂ ਨਹੀਂ
ਮੈਂ
ਘੱਟ ਕਰਕੇ ਲਿਆਓ।
ਫੜ
ਕਿੰਨਾ ਭਰਤਾ।
ਤੇ ਇੱਕ ਚੰਡ ਵੱਜੀ ਨਾ ਕੰਨ ਲੱਗੇ ਪਾਂ ਪਾਂ ਹੋਣ ਡਿਆ ਆਪਣਾ ਪਤਾ ਨਾ।
ਮੈਂ ਨਹੀਂ ਇੰਨਾ ਪੀਣਾ।
ਆ ਮੇਰਾ ਵੀ ਇੰਨਾ ਕੀ ਆਵੇ ਹੈ।
ਹੇਠਾਂ ਕਰੋ, ਹੇਠਾਂ। ਆਹ ਮੈਨੂੰ ਦੇ ਦੋ। ਹਾਂ ਤੁਹਾਡਾ।
ਉਹ ਇੱਕੋ ਜਿਹਾ ਹੀ ਆ ਬਸ, ਐਵੇਂ ਕਰੀ ਜਾਂਦੀ, ਇੱਕੋ ਜਿਹਾ ਹੀ ਆ ਯਾਰ ਇਹ।
ਮੈਂ ਨਹੀਂ ਹੈ। ਠੀਕ।
ਚੱਲ ਠੀਕ ਆ, ਹੁਣ ਕੂਲਰ ਲਾ ਦਿੰਦਾ ਵਾ।
ਕੂਲਰ ਲਾ ਦੋ।
ਪਹਿਲਾਂ ਪਹਿਲਾਂ ਦੁੱਧ ਪੀ, ਫਿਰ ਲਾਉਣਾ ਕੂਲਰ।
ਨਹੀਂ ਮੈਂ।
ਇੱਥੇ ਵਲੋਗ ਦਾ ਕਰਦੇ ਹਾਂ ਫਿਰ ਐਂਡ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੋਗ।